ਮੇਰਾ ਨਾਮ ਮਨਮੀਤ ਸਿੰਘ ਆ। ਫਾਈਟ ਹੀ ਮੌਕੇ ਤੇ ਆਇਆ ਕੀ ਸਾਰਾ ਮਾਮਲਾ ਜੀ ਮੈਂ ਬਿਨਾਂ ਟਾਪ ਆਇਆ ਨਾਮ ਦਾ ਇਹ ਟਾਪਾ ਤੇ ਉੱਥੇ ਜਨ ਕੇ ਡਰਾਈਵਰ ਜਿੱਦਾਂ ਰੁਕਦੇ ਆ ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ। ਸੋ ਜਦੋਂ ਮੈਂ ਇੱਥੇ ਆਇਆ ਦੇਖਿਆ ਐਸਐਸਐਫ ਦੀ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਦਾ ਕਜਾਮ ਲੱਗਾ ਹੋਇਆ ਆ। ਜਨ ਕੇ ਪੈਪਸੀ ਤੱਕ ਜਾਮ ਲੱਗ ਗਿਆ। ਜਾਮ ਲੱਗਾ ਹੋਇਆ ਆ ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਗਿਆ ਕਿ ਗੱਡੀਆਂ ਧਿਆਨ ਨਾਲ ਚਲਾਓ ਕਿ ਤੁੰਦ ਪਹਿਲੇ ਦਿਨ ਹੀ ਅਜੇ ਪਈ ਆ। एक्सीडेंटक हो गया या बड़ी पता लगगा बंदा ही कता है जेड़े मौके पे अजय तक ता बचाया बस एसएसएफडी पहुंची है जसविंदर जी पहुंचे है बाकी देख ले मेरा नाम राजेश ये बस आपकी है हाँ अपनी है कैसे हुआ ये कोहरा लगा हुआ था ये ट्रक वाले ने मुंह काट दिया ऐसे कहाँ से आ रहे थे आप हम तो जम्मू से आ रहे थे क्या काम है ਦੇਰਾ ਦੂਰ ਤੇਸਲੇ ਸਵਾਰੀ ਦਾ ਪਿਆਰਾ ਇਹ ਨਾ ਫਟਾ ਜਿੰਨਾ ਨੁਕਸਾਨ ਹੋਇਆ ਜੋ ਸਵਾਰੀ ਦੀ ਉਸ ਦਾ ਬਚਾਓਗੇ ਸਭ ਦਾ ਬਚਾਓ ਸਵਾਰੀ ਕਿੰਨੀ ਸੀ ਆਹ 7-10 ਸਵਾਰੀ 5-6 ਸਵਾਰੀ ਦੀ ਉਹ ਜੋ ਟੋਕ ਤੋਂ ਟੱਕਲ ਆ ਉਸ ਦਾ ਕੀ ਉਹ ਸਭ ਬਚਾਓਗੇ ਉਸ ਦਾ ਬਤਰਾ ਉਹ ਵੀ ਬਚ ਜਾ ਕਿਉਂ ਭਾਜੀ 10 ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ ਰਾਤ ਦੇ ਵਿੱਚ ਭੰਦ ਜਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ ਰੋਡ ਦੇ ਉੱਤੇ ਜਿਹੜੀ ਗ੍ਰਿਲ ਲੱਗੀ ਉਹਦੇ ਵਿੱਚ ਉਹ ਵੱਜ ਗਏ ਉਹਨਾਂ ਦੇ ਵੀ ਸੱਟਾਂ ਜਿਆਦਾ ਲੱਗੀਆਂ ਸੀ ਉਹਨਾਂ ਨੂੰ ਸਿਵਲ ਹਸਪਤਾਲ ਫਲੋਰ ਅਸੀਂ ਦਾਖਲ ਕਰਵਾ ਕੇ ਆਏ ਸੀ ਜਦੋਂ ਅਸੀਂ ਬਾਸਤਾਂ ਤੇ ਫਲੋਰ ਪਹੁੰਚੇ ਤਾਂ ਸਾਨੂੰ 112 ਤੋਂ ਕਾਲ ਆਈ ਜਿਹਦੇ ਵਿੱਚ ਸਾਨੂੰ ਐਕਸੀਡੈਂਟ ਬਾਰੇ ਪਤਾ ਲੱਗਿਆ ਅਸੀਂ ਹੁਣ ਮੌਕੇ ਤੇ ਆਏ ਆ ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜਖਮਾਂ ਦੇ ਸੱਟਾਂ ਲੱਗਿਆ ਉਹਨਾਂ ਨੂੰ ਹਸਪਤਾਲ ਹਸਪਤਾਲ ਫਲੋਰ ਭੇਜ ਦਿੱਤਾ ਗਿਆ ਕਿ ਹੁਣ ਰੋਡ ਅਸੀਂ ਕਲੀਨ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਅਰੇ ਨਹੀਂ ਹੋਇਆ ਜੀ ਕੋਈ ਵੀ ਓਕੇ ਤੇ ਅਸੀਂ ਹੁਣ ਆਪਣੇ ਨੈਸ਼ਨਲ ਹਾਈਵੇ ਵਾਲਾ ਹੈਡਰਾ ਮਂਗਾ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ ਪਤਾ ਲੱਗੂ ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉੱਥੇ ਜਾ ਚੁੱਕੇ ਆ ਬੱਸ ਕਿੱਥੇ ਦੀ ਹੈ ਪਤਾ ਲੱਗਦਾ ਹੈ ਬੱਸ ਵਾਲੇ ਨਹੀਂ ਹੈ ਬਰਾ ਮੇਜੇ ਵਾਲਿਆਂ ਦੀ ਟੂਰਿਸਟ ਬੱਸ ਹੈ ਮੇਰਾ ਨਾਮ ਮਨਮੀਤ ਸਿੰਘ ਆ ਭਾਈ ਵੀ ਮੌਕੇ ਤੇ ਆਇਆ ਕੀ ਸਾਰਾ ਮਾਮਲਾ ਜੀ ਮੈਂ ਬਿਨਾਂ ਟਾਪ ਆਇਆ ਨਾਮ ਦਾ ਨਹੀਂ ਟਾਪਾ ਤੇ ਉੱਥੇ ਜਨ ਕੇ ਡਰਾਈਵਰ ਜਿੱਦਾਂ ਰੁਕਦੇ ਆ ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ ਜਦੋਂ ਮੈਂ ਇੱਥੇ ਆਇਆ ਦੇਖਿਆ ਐਸਐਸਐਫ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਦਾ ਖਜਾਮ ਲੱਗਾ ਹੋਇਆ ਆ ਜਾਣ ਕੇ ਪੈਪਸੀ ਦਾ ਖਜਾਮ ਲੱਗਾ ਹੋਇਆ ਆ ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆ ਕਿ ਗੱਡੀਆਂ ਧਿਆਨ ਨਾਲ ਚਲਾਓ ਕਿ ਤੁਹਾਨੂੰ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ ਕੋਈ ਪਤਾ ਲੱਗਾ ਬੰਦਾ ਕਿੱਦਾਂ ਤੇ ਜਿਹੜੇ ਮਰ ਗਏ ਅਜੇ ਤੱਕ ਤਾਂ ਬਚਾ ਆ ਬਸ ਐਸਐਸਐਫ ਟੀ ਪਹੁੰਚੀ ਆ ਜਸਵਿੰਦਰ ਜੀ ਪਹੁੰਚੇ ਆ ਬਚੀ ਦੇਖਦੇ ਆ ਮੇਰਾ ਨਾਮ ਰਾਜੇਸ਼ ए, ये बस आपकी है हाँ अपनी है कैसे हुआ ये कोरा लगा हुआ था ये ट्रक वाले ने मुंह काट दिया हम तो जम्मू से आ रहे थे, तो थे। देहरादून सवारी वगैरह कितना नुकसान हुआ जो सवारी तो थी उसका बचाओगे सबका बचाओ सवारी कितनी हाँ सात दस सवारी ਕੌਣ ਕਰੀਵੇ ਉਹ ਜੋ ਤੋਕਦੇ ਉਹ ਟੱਕਲ ਹੈ ਉਸ ਦਾ ਕੇ ਉਸ ਨੂੰ ਬਜਾਓਗੇ ਉਸ ਦਾ ਬਤਰਾ ਉਹ ਵੀ ਬਤਰਾ ਕਿਉਂ